ਰਾਜੀ ਮੁਸੱਵਰ ਸਾਡਾ ਛੋਟਾ ਵੀਰ, ਬਹੁਤ ਪਿਆਰਾ ਫਨਕਾਰ। ਕਵੀ ਦੀ ਕਲਮ ਬੋਲਦੀ ਹੁੰਦੀ ਹੈ, ਅਦਾਕਾਰ ਦੇ ਹਾਵ ਭਾਵ ਬੋਲਦੇ ਹੈ, ਚਿੱਤਰਕਾਰ ਦਾ ਬਰੱਸ਼ ਤੇ ਉਹਦੀ ਪੈਨਸਲ ਬੋਲਦੇ ਹੈ। ਔਰ ਰਾਜੀ ਮੁਸੱਵਰ ਦੀ ਪੈਨਸਲ ਤੇ ਉਹਦਾ ਜਿਹੜਾ ਬਰੱਸ਼ ਹੈ, ਉਹ ਸਿਰਫ ਬੋਲਦੇ ਨਹੀਂ, ਉਹਨਾਂ ਦਾ ਜਾਦੂ ਸਿਰ ਚੜ੍ਹ ਕੇ ਬੋਲਦਾ ਹੈ। ਸੋ ਇੱਕ ਨਵਾਂ ਉਹਨੇ ਆਯਾਮ ਸਿਰਜਿਆ ਲੋਕਾਂ ਨੂੰ, ਜਿਹੜੇ ਜ਼ਿੰਦਗੀ ਦੇ ਵਿੱਚ ਪਰਿਵਾਰ ਆਪਸ 'ਚ ਸ਼ਾਇਦ ਕਿਸੇ ਕਾਰਨ ਆਪਸ 'ਚ ਨਹੀਂ ਮਿਲ ਸਕੇ, ਉਹਨਾਂ ਨੂੰ ਕੈਨਵਸ ਤੇ ਮਿਲਾ ਦਿੰਦਾ ਰਾਜੀ। ਬਹੁਤ ਸਾਰੇ ਪਰਿਵਾਰਾਂ ਦੇ ਐਸੇ ਸਕੈਚ ਬਣਾ ਕੇ ਦੇ ਚੁੱਕਿਆ ਹੈ, ਜਿਹਦੇ ਨਾਲ ਲੋਕਾਂ ਨੂੰ ਲੱਗਦਾ ਕਿ ਅਸੀਂ ਸ਼ਾਇਦ ਜ਼ਿੰਦਗੀ 'ਚ ਕਦੇ ਇਕੱਠੇ ਇਹ ਮੋਮੈਂਟ ਦੇਖਿਆ ਨਾ ਹੋਵੇ ਜਾਂ ਨਹੀਂ ਦੇਖਣਾ ਸੀ, ਪਰ ਉਸ ਇੱਕ ਕੈਨਵਸ ਦੇ ਉੱਤੇ ਇਕੱਠੇ ਹੋ ਜਾਂਦੇ ਆ। ਸੋ ਉਹਦੀ ਇਹ ਕਲਾ ਨੂੰ ਜਦੋਂ ਲੋਕਾਂ ਨੇ ਇੰਨਾ ਐਪਰੀਸ਼ੀਏਟ ਕੀਤਾ, ਤਾਂ ਹੁਣ ਰਾਜੀ ਇਹਨੂੰ ਇੱਕ ਨਵਾਂ ਸਿਰਜਣਾਤਮਕ ਆਯਾਮ ਦੇ ਰਿਹਾ ਹੈ। ਆਪਣਾ ਇੱਕ ਰਾਜੀ ਬਹੁਤ ਹੀ ਵਧੀਆ ਵੈਬਸਾਈਟ ਸ਼ੁਰੂ ਕਰ ਰਿਹਾ ਹੈ, ਜਿਹਦਾ ਨਾਮ ਹੈ ਰਾਜੀ ਮੁਸੱਵਰਸ ਆਰਟ ਵਰਲਡ। ਸੋ ਮੈਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ। ਔਰ ਜਦੋਂ ਕੁਝ ਐਸਾ ਬਣਾਉਂਦਾ ਹੈ ਰਾਜੀ, ਜਿਹਦੀ ਸਾਰਿਆਂ ਨੂੰ ਜ਼ਰੂਰਤ ਹੁੰਦੀ ਹੈ ਕਿ ਇਹ ਪਿਕਚਰ ਸਾਨੂੰ ਮਿਲ ਜਾਏ, ਪਰਿਵਾਰ ਤੋਂ ਇਲਾਵਾ ਹੋਰ ਬਹੁਤ ਖੂਬਸੂਰਤ ਚਿੱਤਰਕਾਰੀ ਕਰਦਾ ਹੈ, ਸੈਲੀਬ੍ਰਿਟੀਜ਼ ਦੇ, ਕਲਾਕਾਰਾਂ ਦੇ, ਸਪੋਰਟਸ ਪਰਸਨਸ ਦੇ, ਲਿਟਰੇਰੀ ਲੋਕਾਂ ਦੇ, ਕ੍ਰਾਂਤੀਕਾਰੀਆਂ ਦੇ ਕੈਨਵਸ ਤੇ ਜਦੋਂ ਉਹ ਚਿੱਤਰ ਸਜਾਉਂਦਾ ਹੈ ਤਾਂ ਦਿਲ ਕਰਦਾ ਹੈ ਕਿ ਇਹਦੀ ਇੱਕ ਕਾਪੀ ਮੇਰੇ ਕੋਲ ਵੀ ਹੋਣੀ ਚਾਹੀਦੀ ਹੈ। ਸੋ ਉਹਦੀ ਇਸ ਵੈਬਸਾਈਟ ਦੇ ਉੱਤੇ ਹੁਣ ਮਰਚੈਂਡਾਈਜ਼ ਵੀ ਸ਼ੁਰੂ ਹੋਏਗੀ। ਲੋਕ ਆਪਣਾ ਮਨਪਸੰਦ ਕੋਈ ਸਕੈਚ ਪੇਂਟਿੰਗ ਖਰੀਦ ਸਕਣਗੇ ਰਾਜੀ ਕੋਲੋਂ ਤੇ ਹੋਰ ਬਹੁਤ ਸਾਰਾ ਨਵਾਂ ਇਹਦੀ ਵੈਬਸਾਈਟ ਦੇ ਉੱਤੇ ਤੁਹਾਨੂੰ ਦੇਖਣ ਸੁਣਨ ਨੂੰ ਮਿਲੇਗਾ। ਰਾਜੀ, ਮੇਰੇ ਨਿੱਕੇ ਵੀਰ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਤੁਹਾਡੇ ਇਸ ਨਵੇਂ ਵੈਂਚਰ ਲਈ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। God bless you.
ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਇਹ ਜਿਹੜਾ ਵੀਡੀਓ ਮੈਂ ਬਣਾ ਰਿਹਾ, ਇਹ ਮੇਰੇ ਖਾਸ ਦੋਸਤ, ਕਾਲਜ ਦੇ ਦੋਸਤ ਰਾਜੀ ਮੁਸੱਵਰ ਵਾਸਤੇ ਬਣਾ ਰਿਹਾ, ਜਿਹਨੂੰ ਪ੍ਰਮਾਤਮਾ ਨੇ ਉਹਦੇ ਹੱਥਾਂ 'ਚ ਜਾਦੂ ਬਖਸ਼ਿਆ ਹੈ। ਇੰਨਾ ਸੋਹਣਾ ਕਲਾਕਾਰ ਹੈ ਰਾਜੀ, ਇੰਨੇ ਸੋਹਣੇ ਪੋਰਟਰੇਟ ਬਣਾਉਂਦਾ ਹੈ। ਤੋ ਇਹ ਪੋਰਟਰੇਟ ਬਣਾ ਕੇ ਲੋਕਾਂ ਦਾ ਬੜਾ ਪਿਆਰ ਬਟੋਰ ਰਿਹਾ ਰਾਜੀ ਔਰ ਬੜੀਆਂ ਦੁਆਵਾਂ ਲੈ ਰਿਹਾ। ਔਰ ਇੱਕ ਕਨਸੈਪਟ ਮੈਨੂੰ ਰਾਜੀ ਵੀਰ ਤੁਹਾਡਾ ਬਹੁਤ ਵਧੀਆ ਲੱਗਾ ਕਿ ਜਿਹੜੇ ਬਜ਼ੁਰਗ ਤੁਰ ਜਾਂਦੇ ਨੇ ਆਪਣੇ ਪੋਤੇ ਪੋਤੀਆਂ ਦਾ ਮੂੰਹ ਵੇਖੇ ਬਿਨਾਂ, ਤੁਸੀਂ ਉਹਨਾਂ ਦੀ ਫੋਟੋ ਲੈ ਕੇ ਔਰ ਦਾਦੇ ਦੀ ਕੁੱਛੜ ਗੋਦੀ ਦੇ ਕੇ ਇੰਨਾ ਸੋਹਣਾ ਪੋਰਟਰੇਟ ਬਣਾਉਂਦੇ ਹੋ, ਇਦਾਂ ਲੱਗਦਾ ਜਿੱਦਾਂ ਆਪਣੇ ਪਰਿਵਾਰ 'ਚ ਹੀ ਖੇਡ ਰਹੇ ਨੇ।
ਸੋ ਬੜੀਆਂ ਦੁਆਵਾਂ ਤੁਸੀਂ ਲੈ ਰਹੇ ਹੋ ਔਰ ਖੁਸ਼ੀ ਵਾਲੀ ਗੱਲ ਇਹ ਹੈ ਕਿ ਰਾਜੀ ਵੀਰ ਆਪਣੀ ਨਵੀਂ ਵੈਬਸਾਈਟ ਜਿਹੜੀ ਹੈ ਉਹ ਲੈ ਕੇ ਆ ਰਿਹਾ, ਰਾਜੀ ਮੁਸੱਵਰਸ ਆਰਟ ਵਰਲਡ। ਸੋ ਇਹਦੇ ਜ਼ਰੀਏ ਹੋਰ ਵੀ ਕੰਮ ਕਰਨ ਦਾ ਮੌਕਾ ਮਿਲੇਗਾ ਰਾਜੀ ਨੂੰ, ਖੂਬਸੂਰਤ ਕੰਮ ਕਰਨ ਦਾ ਮੌਕਾ ਮਿਲੇਗਾ। ਔਰ ਰਾਜੀ ਵੀਰ, ਤੁਹਾਨੂੰ ਇਹਦੇ ਲਈ ਢੇਰ ਸਾਰੀਆਂ ਮੁਬਾਰਕਬਾਦ ਦਿਲੋਂ ਔਰ ਬਹੁਤ ਸਾਰੀਆਂ ਬੈਸਟ ਵਿਸ਼ਿਜ਼। ਇੱਦਾਂ ਹੀ ਸੋਹਣਾ ਸੋਹਣਾ ਕੰਮ ਕਰਦੇ ਰਹੋ ਔਰ ਲੋਕਾਂ ਦੀਆਂ ਦੁਆਵਾਂ ਔਰ ਲੋਕਾਂ
ਸਾਡਾ ਆਪਣਾ ਕਾਲਜ ਹੈ ਭਰਾਵਾ। ਮੈਂ ਬੜੇ ਚਿਰਾਂ ਬਾਅਦ ਅੱਜ ਕਾਲਜ ਆਇਆ, ਡੀਏਵੀ ਕਾਲਜ। ਸਟਰਗਲ ਕਰਦੇ ਹੁੰਦੇ ਸੀ, ਪੜ੍ਹਦੇ ਹੁੰਦੇ ਸੀ, ਫੈਸਟੀਵਲ ਇੰਜੋਏ ਕਰਦੇ ਹੁੰਦੇ ਸੀ, ਹੈ ਨਾ? ਤੇ ਰਾਜੀ ਮੇਰਾ ਦੋਸਤ ਆ, ਰਾਜੀ ਮੁਸੱਵਰ, ਉਹਦੀ ਅੱਜ ਉਹਦੇ ਆਰਟ ਦੀ ਅੱਜ ਵੈਬਸਾਈਟ ਜਿਹੜੀ ਉਹਨੇ ਲਾਂਚ ਕੀਤੀ ਆ, ਉਹਦਾ ਉਦਘਾਟਨ ਕੀਤਾ ਅੱਜ, ਉਹਨੇ ਲਾਂਚਿੰਗ ਕੀਤਾ। ਰਾਜੀ ਮੁਸੱਵਰ ਬਹੁਤ ਵਧੀਆ ਚਿੱਤਰਕਾਰ ਆ, ਸੋ ਉਹਨੇ ਵੈਬਸਾਈਟ ਆਪਣੀ ਲਾਂਚ ਕੀਤੀ ਆ। ਸੋ ਰਾਜੀ, ਤੈਨੂੰ ਬਹੁਤ ਬਹੁਤ ਮੁਬਾਰਕਾਂ, ਗੁੱਡ ਲੱਕ। ਤੇ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਵੈਬਸਾਈਟ ਤੇ ਜਾ ਕੇ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। Good luck.
ਮੇਰੇ ਗੁਰੂਜਨ ਨੇ, ਸਾਰਿਆਂ ਦੇ ਡੰਡਵਤ ਪ੍ਰਣਾਮ। ਤੇ ਜਿਹੜੇ ਸਾਹਿਰ ਸਾਹਿਬ ਦਾ ਸ਼ੇਰ ਹੈ ਕਿ "ऐ नई नस्ल तुझको मेरा सलाम", ਤੁਹਾਨੂੰ ਸਲਾਮ ਹੈ। ਤੇ ਮੈਂ ਵੀ ਬੜਾ ਭਾਵੁਕ ਹੋ ਗਿਆ। ਮੈਨੂੰ ਬੜਾ ਲੱਕੀ ਮਹਿਸੂਸ ਕਰਦਾ ਕਿ ਮੈਨੂੰ ਆਂਦੇ ਬੈਂਚ ਤੇ ਬਿਠਾਇਆ, ਕਿਉਂਕਿ ਉਹ ਸਰ ਨੇ ਜਿਹੜਾ ਰਿਪੀਟ ਕੀਤੀ ਨਾ ਲਾਈਨ ਕਿ ਬਹੁਤ ਇੱਕੋ ਇੱਕ ਮੌਕਾ ਕਲਾਕਾਰਾਂ ਵਾਸਤੇ, ਸਾਨੂੰ ਸਭ ਤੋਂ ਮੋਹਰੇ ਬਿਠਾਉਂਦੇ ਆ ਸੋਫਿਆਂ ਤੇ, ਬੋਰ ਹੋ ਜਾਂਦੇ ਆ। ਬੈਠੇ ਹਜੇ ਵੀ ਮੋਹਰੇ ਹੀ ਆ, ਪਰ ਜਿਹੜਾ ਬੈਂਚ ਤੇ ਬਹਿਣ ਦਾ ਸਵਾਦ ਆਇਆ, ਉਹਨਾਂ ਨੇ ਰਿਪੀਟ ਕੀਤਾ ਨਾ ਕਿ ਇੱਕੋ ਇੱਕ ਕਾਲਜ ਹੀ ਹੁੰਦਾ ਹੈ।
ਸਤਿ ਸ਼੍ਰੀ ਅਕਾਲ ਜੀ, ਆਦਾਬ, ਸਲਾਮ, ਨਮਸਕਾਰ। ਮੇਰਾ ਨਾਮ ਰਾਜੀ ਮੁਸੱਵਰ, ਮੈਂ ਮੁਸੱਵਰ ਹਾਂ, ਤਸਵੀਰਕਸ਼ ਹਾਂ, ਚਿੱਤਰਕਾਰੀ ਕਰਦਾ ਜੀ।
ਸਰ, ਅੱਜ ਜੋ ਇੱਥੇ ਡੀਏਵੀ ਕਾਲਜ ਦੇ ਵਿੱਚ ਪ੍ਰਿੰਸੀਪਲ ਸਾਹਿਬ ਵੱਲੋਂ ਜਿਹੜਾ ਕਿ ਅੱਜ ਫੰਕਸ਼ਨ ਰਖਾਇਆ ਗਿਆ ਸੀਗਾ, ਉਸ ਦੇ ਬਾਰੇ ਬਰੀਫ ਕਰਿਓ।
ਹਾਂਜੀ, ਜੀ ਸਰ, ਮੈਂ ਇਸੇ ਕਾਲਜ ਦਾ ਸਟੂਡੈਂਟ ਹਾਂ ਔਰ ਬੜੀ ਚੰਗੀ ਗੱਲ ਆ ਮੇਰੇ ਲਈ ਕਿ ਮੈਂ ਇੱਥੋਂ ਹੀ ਆਪਣਾ ਜਿਹੜਾ ਮੇਰਾ ਸਫ਼ਰ ਸੀਗਾ ਚਿੱਤਰਕਾਰੀ ਦਾ, ਯੂਥ ਫੈਸਟੀਵਲਸ ਵਿੱਚ ਪਾਰਟੀਸਪੇਟ ਕਰਦਿਆਂ ਕਰਦਿਆਂ ਫਿਰ ਅਸੀਂ ਸਟੇਟ ਨੂੰ ਵੀ ਆਪਣੇ ਰਿਪਰੈਜ਼ੈਂਟ ਕੀਤਾ, ਨੈਸ਼ਨਲ ਫੈਸਟੀਵਲਸ ਵਿੱਚ ਵੀ ਗਏ। ਉਦੋਂ ਅਨੂਪ ਸਰ ਹੋਣੀ ਸਾਡੇ ਟੀਚਰ ਰਹੇ ਨੇ ਤੇ ਅੱਜ ਕਿੰਨੀ ਖੁਸ਼ੀ ਵਾਲੀ ਗੱਲ ਆ, ਇੱਕ ਬੜੀ ਮਾਣ ਵਾਲੀ ਗੱਲ ਆ ਕਿ ਉਹ ਅੱਜ ਇੱਥੇ ਪ੍ਰਿੰਸੀਪਲ ਨੇ ਤੇ ਉਹਨਾਂ ਦੇ ਹੁੰਦਿਆਂ ਮੈਂ ਇੱਕ ਆਪਣੀ ਆਰਟ ਵੈਬਸਾਈਟ ਤਿਆਰ ਕੀਤੀ ਹੈ ਪਿਛਲੇ 2 ਕੁ ਸਾਲ ਤੋਂ। ਮੈਂ ਪੋਰਟਰੇਟ ਆਰਟਿਸਟ ਹਾਂ, ਮੈਲਬਰਨ 'ਚ ਰਹਿੰਦਾ ਵਾਂ, ਆਸਟ੍ਰੇਲੀਆ ਗਿਆ ਮੈਨੂੰ 20 ਸਾਲ ਹੋ ਗਏ, ਇਸੇ ਕਾਲਜ ਤੋਂ ਗਿਆ ਸੀ, ਇੱਥੋਂ ਸਾਰਾ ਕੁਝ ਸਿੱਖ ਕੇ। ਤੇ ਕਿੰਨੀ ਪਿਆਰੀ ਗੱਲ ਹੋਈ, ਕੁਦਰਤ ਨੇ ਕਿੰਨਾ ਖੂਬਸੂਰਤ ਇਹ ਮੌਕਾ ਬਣਾਇਆ ਕਿ ਮੈਂ ਆਪਣੀ ਇੱਕ ਆਰਟ ਵੈਬਸਾਈਟ ਤਿਆਰ ਕੀਤੀ ਹੈ, rajimusawar.com। ਉਹਦੀ ਅੱਜ ਇਨੈਗੋਰੇਸ਼ਨ ਜਿਹੜੀ ਅਸੀਂ ਆਪਣੇ ਇਸ ਕਾਲਜ 'ਚ ਕੀਤੀ ਹੈ। ਸੋ ਮੇਰੇ ਲਈ ਇਸ ਤੋਂ ਵੱਡੀ ਪਿਆਰੀ ਸ਼ੁਰੂਆਤ ਹੋਰ ਕੋਈ ਹੋ ਨਹੀਂ ਸਕਦੀ ਸੀ ਮੇਰੀ ਆਰਟ ਐਗਜ਼ੀਬਿਸ਼ਨ, ਆਰਟ ਵੈਬਸਾਈਟ ਲਈ ਕਿ ਆਪਣੇ ਹੀ ਕਾਲਜ ਆ ਕੇ, ਆ ਵੇਖੋ, ਮੈਨੂੰ ਇੱਥੋਂ ਉਹਨਾਂ ਨੇ ਇਸ ਖੂਬਸੂਰਤ ਜਿਹੜਾ ਮੋਮੈਂਟਮ ਉਹਦੇ ਨਾਲ ਵੀ ਨਵਾਜ਼ਿਆ ਵਾ। ਸੋ ਬੜੀ ਪਿਆਰੀ ਗੱਲ ਆ, ਕਾਲਜ ਆਇਆ, ਆਪਣੇ ਪੁਰਾਣੇ ਔਰ ਪੁਰਾਣੇ ਸਾਥੀ ਆਏ ਆ, ਕਲਾਕਾਰ, ਫਨਕਾਰ ਲੋਕ ਮਿਲੇ ਆ ਬਹੁਤ ਪਿਆਰ ਨਾਲ। ਔਰ ਅਸੀਂ ਅੱਜ ਆਪਣੀ ਇੱਥੇ ਜਿਹੜੀ ਆ rajimusawar.com website ਆ, ਉਹਨੂੰ ਅੱਜ ਅਸੀਂ ਆਪਣਾ ਇਨੈਗੋਰੇਸ਼ਨ ਕੀਤੀ ਹੈ ਜੀ, ਆਫੀਸ਼ੀਅਲ।
ਕਿੰਨਾ ਖੁਸ਼ਨਸੀਬ ਸਮਝਦੇ ਹੋ ਤੁਸੀਂ ਕਿ ਤੁਹਾਡੀ ਜਿਹੜੀ ਉਹਨਾਂ ਨੇ ਰਿਲੀਜ਼ਿੰਗ ਕੀਤੀ ਹੈ ਤੇ ਤੁਹਾਡੇ ਮਨ ਦੀ ਤਮੰਨਾ ਹੋਏਗੀ ਜਿਹੜੇ ਕਿ ਮੈਂ ਆਪਣੇ ਕਾਲਜ ਤੋਂ ਜਿੱਥੋਂ ਮੈਂ ਪੜ੍ਹ ਲਿਖ ਕੇ ਬਾਹਰ ਗਿਆ ਵਾਂ, ਜਿੱਥੇ ਫੋਰਨ ਦੇ ਵਿੱਚ ਤੁਸੀਂ ਇਸ ਟਾਈਮ ਰਹਿ ਰਹੇ ਹੋ, ਕਿ ਕਿੰਨਾ ਵਧੀਆ ਤੇ ਖੁਸ਼ਨਸੀਬ ਹੈ ਤੁਹਾਡੇ ਵਾਸਤੇ ਕਿ ਮੈਂ ਉੱਥੇ ਹੀ ਜਾ ਕੇ ਕਾਲਜ ਦੇ ਵਿੱਚ ਕਰਾਂ।
ਬਿਨਾਂ ਸ਼ੱਕ।
ਤੁਹਾਡੇ ਮਨ ਦੇ ਵਿੱਚ ਆਇਆ?
ਬਿਨਾਂ ਸ਼ੱਕ ਸਰ, ਦੇਖੋ, nature has always good plans for you. ਤੁਸੀਂ ਆਪਣੇ ਲਈ ਕੁਝ ਵੀ ਆਰਗੇਨਾਈਜ਼ ਕਰ ਲਓ, ਕੋਈ ਵੀ ਤੁਸੀਂ, ਮੇਰਾ ਇੱਕ ਸ਼ੇਅਰ ਹੈ ਜੀ ਕਿ ਪਹਿਲਾਂ ਹੋਣਾ ਕਬੂਲ ਹੈ ਪੈਂਦਾ, ਪਹਿਲਾਂ ਹੋਣਾ ਕਬੂਲ ਹੈ ਪੈਂਦਾ, ਰਹਿਮਤ ਦਾ ਮੀਂਹ ਤਾਂ ਹੀ ਪੈਂਦਾ। ਪਹਿਲਾਂ ਹੋਣਾ ਕਬੂਲ ਹੈ ਪੈਂਦਾ, ਰਹਿਮਤ ਦਾ ਮੀਂਹ ਤਾਂ ਹੀ ਪੈਂਦਾ। ਐਵੇਂ ਜੁਗਤਾਂ ਘੜਿਆ ਨਾ ਕਰ, ਤੇਰੇ ਕੀਤੇ ਕਮਾਲ ਨਹੀਂ ਹੁੰਦਾ। ਤੁਸੀਂ ਆਪ ਆਪਣੇ ਵੱਲੋਂ ਜੋ ਮਰਜ਼ੀ ਕਰੀ ਜਾਓ, ਤੁਹਾਡੇ ਐਫਰਟਸ ਜ਼ਰੂਰ ਹੋ ਸਕਦੇ। ਮਾਲੀ ਨੇ ਆਉਣਾ ਵਾ, ਉਹਨੇ ਫਲ ਬੂਟੇ ਨੂੰ ਤਰਾਸ਼ਣਾ ਵਾ, ਪਾਣੀ ਲਾਉਣਾ ਵਾ, ਉਹ ਫੁੱਲ ਕਦੋਂ ਖਿੜਨਾ ਵਾ, ਕੁਦਰਤ ਨੇ ਆਪਣੇ ਉਸ ਹਿਸਾਬ 'ਚ ਰੱਖਿਆ ਹੋਇਆ, ਆਪਣੇ ਸਮੇਂ 'ਚ ਰੱਖਿਆ ਹੋਇਆ। ਮੈਂ ਵੀ ਵੇਖੋ ਵੈਬਸਾਈਟ ਲਈ ਪਿਛਲੇ 2 ਸਾਲ ਤੋਂ ਲੱਗਾ ਸੀ ਕਿ ਇਹਨੂੰ ਤਿਆਰ ਕਰਨਾ, ਇਦਾਂ ਕਰਨਾ। ਲਾਂਚ ਮੈਂ ਕਰਨਾ ਸੀ ਭਾਜੀ ਆਫੀਸ਼ੀਅਲ ਇਹਦਾ ਮੈਲਬਰਨ ਆਸਟ੍ਰੇਲੀਆ 'ਚ, ਪਰ ਉਹ ਕੈਸਾ ਕੁਦਰਤ ਨੇ ਖੇਡ ਬਣਾਇਆ ਕਿ ਮੈਨੂੰ ਦੁਬਾਰਾ ਘੁਮਾ ਕੇ ਇੱਥੇ ਲੈ ਕੇ ਆਂਦਾ ਔਰ ਆਪਣੇ ਹੀ ਕਾਲਜ ਵਿੱਚ ਆਪਾਂ ਡੀਏਵੀ ਕਾਲਜ ਜਲੰਧਰ ਦੇ ਵਿੱਚ ਅੱਜ ਆ ਕੇ ਉਸ ਵੈਬਸਾਈਟ ਦੀ ਇਨਾਗੁਰੇਸ਼ਨ ਕੀਤੀ ਹੈ। ਸੋ ਇਸ ਤੋਂ ਖੂਬਸੂਰਤ ਗੱਲ ਭਾਜੀ ਕੋਈ ਹੋ ਨਹੀਂ ਸਕਦੀ ਹੋਰ। ਹਜ਼ਾਰਾਂ ਲੱਖਾਂ ਸੁਪਨਿਆਂ ਦਾ ਇਕੱਠੇ ਹੋ ਕੇ ਇੱਕ ਪਲ ਦੇ ਵਿੱਚ ਪੂਰਾ ਹੋ ਜਾਣਾ, ਉਦਾਂ ਦਾ ਭਾਵ ਆ ਮੇਰਾ, ਉਦਾਂ ਦਾ ਖਿਆਲ ਅੱਜ, ਉਦਾਂ ਦੇ ਜਜ਼ਬਾਤ ਆ। ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੈਂ ਡਾਕਟਰ ਅਨੂਪ ਕੁਮਾਰ, ਪ੍ਰਿੰਸੀਪਲ ਡੀਏਵੀ ਕਾਲਜ ਜਲੰਧਰ।
ਸਰ, ਅੱਜ ਜੋ ਫੰਕਸ਼ਨ ਕਰਵਾਇਆ ਗਿਆ ਡੀਏਵੀ ਕਾਲਜ ਦੇ ਅੰਦਰ, ਇਸ ਦੇ ਬਾਰੇ?
ਬੇਸਿਕਲੀ ਤਾਂ ਅੱਜ ਇੱਕ ਸਾਡਾ ਪੁਰਾਣਾ ਸਟੂਡੈਂਟ ਮੁਸੱਵਰ ਰਾਜੀ, ਜਿਹੜਾ ਰਜਨੀਸ਼ ਸੀਗਾ ਕਿਸੇ ਟਾਈਮ ਤੇ, ਉਹਦੀ ਅੱਜ ਇੱਕ ਵੈਬਸਾਈਟ ਰਿਲੀਜ਼ ਕਰਨੀ ਸੀਗੀ। ਇਸ ਪ੍ਰੋਗਰਾਮ ਦਾ ਮੁੱਖ ਮੰਤਵ ਤਾਂ ਇਹ ਸੀਗਾ, ਲੇਕਿਨ ਖੁਸ਼ੀ ਦੀ ਗੱਲ ਹੈ ਕਿ ਪੁਰਾਣੇ ਨਾਲ ਦੇ ਉਸ ਟਾਈਮ ਔਰ ਅੱਗੇ ਪਿੱਛੇ ਦੇ ਜਿਹੜੇ ਨਾਲ ਉਹਦੇ ਆਰਟਿਸਟ, ਕਲਾਕਾਰ ਨੇ ਅੱਡ ਅੱਡ ਫੀਲਡ ਦੇ, ਉਹ ਵੀ ਇਸ ਮੌਕੇ ਅੱਜ ਹਾਜ਼ਰ ਸੀਗੇ। ਉਹਦੇ 'ਚ ਚਾਹੇ ਸਾਡੇ ਬਹੁਤ ਪੁਰਾਣੇ ਭੰਗੜੇ ਦੇ ਕਲਾਕਾਰ ਜਿਹੜੇ ਅੱਜ ਜਿਨ੍ਹਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਆਪਣੀ ਪਹਿਚਾਣ ਬਣਾਈ, ਉਹ ਸੀਗੇ, ਹਰਬੀ ਸੰਘਾ ਸੀਗਾ, ਜਸਵੰਤ ਸੀਗਾ, ਹੋਰ ਜਿਹੜੇ ਲਾਫਟਰ ਚੈਲੰਜ ਦਾ ਬਾਦਸ਼ਾਹ, ਹੋਰ ਕਈ ਕਲਾਕਾਰ ਅੱਜ ਇਕੱਠੇ ਹੋ ਗਏ ਔਰ ਡੀਏਵੀ ਕਾਲਜ ਜਲੰਧਰ ਦਾ ਜਿਹੜਾ ਰੋਲ ਹੈ ਉਹਨਾਂ ਦੀ ਜਰਨੀ ਦੇ ਵਿੱਚ, ਉਹ ਉਹਨਾਂ ਨੇ ਇਸ ਮੰਚ ਤੋਂ ਅੱਜ ਐਕਨੋਲਜ ਵੀ ਕੀਤਾ। ਔਰ ਅਸੀਂ ਇਸ ਮੌਕੇ ਤੇ ਰਾਜੀ ਨੂੰ ਜਿੱਥੇ ਉਹਦੀ ਵੈਬਸਾਈਟ ਔਰ ਆਉਣ ਵਾਲੇ ਭਵਿੱਖ ਦੀ ਸ਼ੁਭਕਾਮਨਾ ਔਰ ਬਾਕੀ ਸਾਰੇ ਪੁਰਾਣੇ ਵਿਦਿਆਰਥੀਆਂ ਦੇ ਚੰਗੇ ਭਵਿੱਖ ਦੀ ਜਿਹੜੀ ਕਾਮਨਾ ਕਰਦੇ ਹਾਂ। ਔਰ ਇਹ ਇੱਕ ਵਾਰੀ ਫਿਰ ਦੁਹਰਾਉਂਦੇ ਹਾਂ ਕਿ ਡੀਏਵੀ ਕਾਲਜ ਜਲੰਧਰ, ਚਾਹੇ ਉਹ ਆਰਟ ਦੀ ਗੱਲ ਹੈ, ਚਾਹੇ ਅਕੈਡਮਿਕਸ ਦੀ ਗੱਲ ਹੈ, ਸਪੋਰਟਸ ਦੀ ਗੱਲ ਹੈ, ਚੰਗੇ ਜਿੰਨੇ ਵੀ ਵਿਦਿਆਰਥੀ ਹੈ ਉਹਨਾਂ ਨੂੰ ਹਮੇਸ਼ਾ ਬਹੁਤ ਐਨਕਰੇਜ ਕਰਦਾ ਰਿਹਾ, ਉਹਨੂੰ ਟ੍ਰੇਨ ਕਰਦਾ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਇਸ ਪਰੰਪਰਾ ਨੂੰ ਜਾਰੀ ਰੱਖਾਂਗੇ।